हमारे चैनल को सब्सक्राइब कर बेल आइकन ज़रूर प्रेस करें हमारी न्यू वीडियो सबसे पहले देखने के लिए।
ਹਾਂਜੀ ਦੋਸਤੋ, JEOND AYURVEDA channel ਤੇ ਤੁਹਾਡਾ ਸਵਾਗਤ ਹੈ। ਮੈਂ ਵੈਦ Devinder Singh Khalsa. ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਹੈਲਥ ਸੰਬੰਧੀ ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਕਿ ਅੱਜ ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਇੱਕ ਅੱਜ ਅਸੀਂ ਦਵਾਈ ਤਿਆਰ ਕਰ ਰਹੇ ਸੀ। ਮੈਂ ਚਲੋ ਸੋਚਿਆ ਇਹਦੀ ਵੀਡੀਓ ਬਣਾ ਦਿੱਤੀ ਜਾਵੇ, ਤੁਹਾਡੇ ਨਾਲ ਵੀ ਸ਼ੇਅਰ ਹੋ ਜਾਊਗੀ। ਜਿਹੜਾ ਇਹ ਅਸੀਂ ਸਰਬਤ ਬਣਾ ਰਹੇ ਹਾਂ, ਇਹ ਚਮੜੀ ਦੇ ਰੋਗਾਂ ਲਈ, ਖੂਨ ਦੇ ਰੋਗਾਂ ਲਈ ਪ੍ਰਯੋਗ ਕਰਿਆ ਜਾਂਦਾ, ਜਿਨ੍ਹਾਂ ਵਿੱਚ ਜ਼ਿਆਦਾਤਰ ਗਰਮੀ ਵਧੀ ਹੁੰਦੀ ਹੈ। ਇਹਨਾਂ ਰੋਗਾਂ ਦੇ ਵਿੱਚ ਕਿੱਲ ਮੁਹਾਂਸੇ, ਖਾਸ ਕਰਕੇ ਜਿਹੜੇ ਜਵਾਨੀ ਦੇ ਉਮਰ ਵਿੱਚ ਸੈਕਸੁਅਲ ਹਾਰਮੋਨ 'ਚ ਚੇਂਜ ਹੋਣ ਨਾਲ ਬੱਚਿਆਂ ਦੇ ਵਿੱਚ ਕਿੱਲ ਮੁਹਾਂਸੇ, ਦਾਗ ਧੱਬੇ ਪੈ ਕੇ ਚਿਹਰਾ ਖਰਾਬ, ਭੱਦਾ ਖਰਾਬ ਹੋ ਜਾਂਦਾ, ਉਹਨਾਂ ਲਈ ਇਹ ਬਿਹਤਰੀਨ ਮੈਡੀਸਨ ਹੈਗੀ ਆ ਮੇਰੇ ਤਜਰਬੇ 'ਚ ਆਈ ਵੀ। ਅਤੇ ਇਹ ਨਾਲ ਨਾਲ ਜਿਹੜੇ ਬੀਬੀਆਂ ਦਾ ਚਿਹਰਾ ਜਾਂ ਬੰਦਿਆਂ ਦੇ ਛਾਈਆਂ ਪੈ ਜਾਂਦੀਆਂ ਨੇ, ਕਾਲਸ ਪੈ ਫਿਰ ਜਾਂਦੀ ਆ, ਕਿਤੋਂ ਚਮੜੀ ਕਾਲੀ ਹੋਣ ਲੱਗ ਜਾਂਦੀ ਆ, ਉਹਨਾਂ ਲਈ ਬੜੇ ਅੱਛੇ ਅਲਟੀਮੇਟ ਰਿਜ਼ਲਟ ਹੈਗੇ ਆ ਇਹਦੇ। ਅਤੇ ਇਹਦੇ ਅੱਜ ਅਸੀਂ ਤਿਆਰ ਕਰ ਰਹੇ ਸੀ ਅਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਈਏ, ਨਾਲੇ ਇੱਕ ਵੀਡੀਓ ਦੀ ਸਾਂਝ ਪੈ ਜੂਗੀ। ਸਾਡੀ ਮੈਡੀਸਨ ਤਾਂ ਬਣਨੀ ਬਣਨੀ ਆ ਰੂਟੀਨ 'ਚ। ਅੱਛਾ, ਉਹ ਜਿਲਦ ਦੇ ਚਿਹਰੇ ਨੂੰ ਸਾਫ਼ ਕਰਕੇ, ਛਾਈਆਂ ਨੂੰ ਦੂਰ ਕਰਕੇ, ਦਾਗ ਧੱਬਿਆਂ ਨੂੰ ਵੀ ਦੂਰ ਕਰਦੀ ਹੈ ਅਤੇ ਮੁਹਾਂਸੇ ਨਿਕਲਣ ਜਿਹੜੇ ਸਾਫ਼ ਸੁੰਦਰ ਅਤੇ ਬੜਾ ਹੀ ਅੱਛਾ ਰਿਜ਼ਲਟ ਮਿਲਦੇ ਆ। ਜਿਸ ਤਰ੍ਹਾਂ ਪਿੱਛੇ ਤੁਹਾਨੂੰ ਮੈਂ ਵੀਡੀਓ ਬਣਾਈ ਸੀ ਕੁਮਕੁਮਾਦੀ ਤੇਲ ਦੀ, ਕੇਸਰ ਤੋਂ ਤਿਆਰ ਆ, ਉਹਦੇ ਨਾਲ ਪ੍ਰਯੋਗ ਕਰਿਆ ਜਾਵੇ ਅਤੇ ਨਾਲ ਨੂੰ ਇਤਰੀ ਫਲ ਸਾਤਰਾ ਜਾਂ ਹੋਰ ਚੀਜ਼ਾਂ ਪ੍ਰਯੋਗ ਕਰਕੇ ਬੜੇ ਹੀ ਅੱਛੇ ਰਿਜ਼ਲਟ ਮਿਲਦੇ ਆ। ਇਹ ਦਵਾਈ ਇਹਦੇ ਨਾਲ ਨਾਲ ਚਮੜੀ ਦੇ ਰੋਗ ਜਿਨ੍ਹਾਂ ਵਿੱਚ ਫੰਗਲ ਇਨਫੈਕਸ਼ਨ ਹੈਗੀ ਆ, ਰਿੰਗ ਵਰਮ ਹੈਗੀ ਆ, ਦੱਦ ਆ, ਚੰਬਲ ਆ, ਜਿਨ੍ਹਾਂ ਵਿੱਚ ਜ਼ਿਆਦਾਤਰ ਗਰਮੈਸ਼ ਵਧੀ ਹੁੰਦੀ ਆ, ਬਾਡੀ ਦੇ ਵਿੱਚ ਪਿੱਤ ਵਧਿਆ ਹੁੰਦਾ, ਉਹਨਾਂ ਦੇ ਲਈ ਬੜਾ ਹੀ ਅੱਛਾ ਹੈਗਾ। ਚਲੋ ਅਸੀਂ ਇਸ ਅੱਗੇ ਵਧਾਉਂਦੇ ਹੋਏ ਵੀਡੀਓ ਨੂੰ ਦਵਾਈਆਂ ਬਣਾਉਣੀਆਂ, ਇਨਗਰੀਡੀਐਂਟਸ ਨੂੰ ਮੈਂ ਦੱਸ ਰਿਹਾ ਅਤੇ ਨਾਲ ਨਾਲ ਆਪਾਂ ਇਹਦੇ ਕੁਛ ਗੱਲਾਂ ਵੀ ਕਰਦੇ ਜਾਵਾਂਗੇ। ਅਤੇ ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ ਜ਼ਰੂਰ ਕਰਿਓ। ਸਾਡੇ ਲਈ ਜੋ ਸੁਝਾਅ ਹੋਏ, ਕੀਮਤੀ ਸੁਝਾਅ ਜ਼ਰੂਰ ਦਿਓ ਤਾਂ ਕਿ ਅਸੀਂ ਇਹਨੂੰ ਕੁਆਲਿਟੀ ਨੂੰ ਸੁਧਾਰ ਸਕੀਏ। ਅਤੇ ਪਹਿਲਾਂ ਜੋ ਵੀ ਵੀਡੀਓ ਬਣਾਈਆਂ, ਮੈਂ ਕੋਸ਼ਿਸ਼ ਕਰੂੰਗਾ ਵੀ ਉਹਨਾਂ ਨੂੰ ਦੁਬਾਰੇ ਜਦੋਂ ਅਸੀਂ ਦਵਾਈਆਂ ਤਿਆਰ ਕਰਾਂਗੇ ਤਾਂ ਮੈਂ ਅੱਛੀ ਤਰ੍ਹਾਂ ਉਹਨਾਂ ਨੂੰ ਤੁਹਾਡੇ ਵਾਸਤੇ ਸਹੀ ਸਹੀ ਮਿਕਦਾਰ ਦੇ ਵਿੱਚ ਲੈ ਕੇ ਆਵਾਂ। ਅਤੇ ਇਹਦਾ ਬਣਾਉਣ ਦਾ ਮਕਸਦ ਇਹ ਹੈਗਾ ਵੀ ਆਯੁਰਵੈਦ ਦੇ ਪ੍ਰਤੀ ਤੁਸੀਂ ਸਾਰੇ ਜਾਣ ਸਕੋ ਅਤੇ ਦਵਾਈ ਨੂੰ ਸਮਝ ਕੇ ਆਪਣੇ ਰੋਗ ਦੀ ਆਪਣੇ ਇਲਾਕੇ ਦੇ ਵੈਦ ਨਾਲ ਡਿਸਕਸ ਕਰਕੇ ਉਹਦੀ ਦੇਖ ਰੇਖ ਦੇ ਵਿੱਚ ਬਣਾ ਕੇ ਵੀ ਲੈ ਸਕੋ। ਅਤੇ ਮੈਂ ਇਹੀ ਸਾਡਾ ਮਕਸਦ ਹੈਗਾ। ਅਤੇ ਇਹਨੂੰ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ, ਕਮੈਂਟ ਕਰਨਾ, ਸਾਡਾ ਉਤਸ਼ਾਹ ਬਣਦਾ, ਫਿਰ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਹੋਰ ਲੈ ਕੇ ਆਵਾਂਗੇ ਅਤੇ ਇਸ ਤਰ੍ਹਾਂ ਹੀ ਅਸੀਂ ਅੱਗੇ ਵੱਧਦੇ ਜਾਵਾਂਗੇ। ਧੰਨਵਾਦ ਅਤੇ ਵੀਡੀਓ ਦੇਖਣ ਲਈ ਅਤੇ ਉਤਸ਼ਾਹ ਦੇਣ ਲਈ ਤੁਸੀਂ ਪਹਿਲਾਂ ਵੀ ਬਹੁਤ ਸਾਥ ਦਿੱਤਾ ਅਤੇ ਫਿਰ ਮਿਲਦੇ ਹਾਂ ਆਪਾਂ।
ਹਾਂਜੀ ਦੋਸਤੋ, ਅੱਜ ਅਸੀਂ ਜਿਸ ਮੈਡੀਸਨ ਬਾਰੇ ਗੱਲ ਕਰ ਰਹੇ ਹਾਂ, ਇਹ ਹੈਗਾ ਸਰਬਤ ਮੁਸ਼ਫੀ ਮੁਰੱਕਬ ਮੁਸ਼ਫੀ ਖੂਨ। ਇਹ ਆਪਣਾ ਫਸਾਦੇ ਖੂਨ ਕੀ ਤਮਾਮ ਬਿਮਾਰੀਆਂ, ਮਸਲਨ ਆਤਸ਼ਕ, ਖਾਰਸ, ਦਾਦ ਵਗੈਰਾ, ਚਮੜੀ ਦੇ ਬਹੁਤ ਸਾਰੇ ਰੋਗ, ਐਕਨੇ, ਮੁਹਾਂਸੇ, ਝਾਈਆਂ, ਚਿਹਰੇ ਪਰ ਛਾਈਆਂ और स्किन काली पड़ना, बहुत सारे रोगों के लिए बेहतरीन मेडिसिन है। और इसमें जो चीज़ें डाली जाती हैं, मैं आपको वो बता रहा हूँ। इसमें हम लोग तकरीबन 10 चीज़ें डालते हैं। तो ਇਹਦੇ ਲਈ ਸਭ ਤੋਂ पहले हम लेते हैं अनाब, वो बेर पड़े हैं अनाब 500 ग्राम, ठीक है जी। मेहंदी पत्थर बरगे हिना और सहतरा, ठीक है जी, सहतरा अनाब 500 ग्राम, मेहंदी पत्थर सहतरा 100-100 ग्राम, गुल नीलोफार, ठीक है, सरपुंखा, चरायता कड़वा, चंदन लाल, चंदन सफ़ेद और गुल मुंडी, जेरे गुल मुंडी और मकोई। ये सभी चीज़ें 100-100 ग्राम है। चरायता तलख 50 ग्राम है और उनाव के भी 500 ग्राम है। और इससे जो बेहतरीन शरबत तैयार होगा, जो स्किन की तमाम बीमारियों के लिए बेहतर टॉनिक है। तो ये हमारे साथ बने रहिए, हम आपको बनाकर दिखा रहे हैं। धन्यवाद। ਹਾਂਜੀ ਦੋਸਤੋ, ਦੇਖੋ ਇਹ ਸਰਬਤ ਹੁਣ ਤਿਆਰ ਹੋ ਰਿਹਾ ਹੈ। ਸਰਬਤ ਮਕਫੀ ਖੂਨ ਮੁਸ਼ਕ, ਅਤੇ ਇਹ ਆਪਣਾ ਚਮੜੀ ਦੀ ਹਰ ਇੱਕ ਤਰ੍ਹਾਂ ਦੀਆਂ ਬਿਮਾਰੀਆਂ, ਕਿੱਲ ਮੁਹਾਂਸਿਆਂ ਲਈ, ਦਰਦ, ਚੰਬਲ, ਸੋਰਾਇਸਿਸ, ਕਿਸੇ ਪ੍ਰਕਾਰ ਦੇ ਰੋਗਾਂ ਲਈ ਜਿਨ੍ਹਾਂ ਵਿੱਚ ਗਰਮੀ ਜ਼ਿਆਦਾ ਵਧੀ ਹੁੰਦੀ ਹੈ ਔਰ ਅਤੇ ਜਵਾਨੀ ਦੇ ਕਿੱਲ ਮੁਹਾਂਸੇ ਜਿਹੜੇ ਹਾਰਮੋਨ ਚੇਂਜ ਹੋਣ ਨਾਲ, ਸੈਕਸੁਅਲ ਹਾਰਮੋਨ ਚੇਂਜ ਹੋਣ ਨਾਲ ਨਿਕਲਦੇ ਆ, ਉਹਨਾਂ ਲਈ ਬੈਸਟ ਹੈਗੀ ਹੈ। ਅਤੇ ਇਹ ਤੁਹਾਨੂੰ ਇਹਦੇ ਇੰਗਰੀਡੀਐਂਟਸ ਦੱਸ ਹੀ ਚੁੱਕਿਆ ਕਿ ਬਣ ਕੇ ਤਿਆਰ ਹੈਗਾ ਜੀ, ਰੈਡੀ ਹੈ। ਅੱਛਾ, ਕੀ ਮਾੜਾ ਜਿਹਾ ਖੁਰਚਣਾ ਤਾਂ ਦੇਖੋ, ये शरबत तैयार हो चुका है। अब इसको बोतलों में भर दिया।